ਸਾਰੇ ਵੀਰ ਭੈਣਾਂ ਸਤਿ ਸ੍ਰੀ ਅਕਾਲ। ਆਪਾਂ ਅੱਜ ਚੱਲੇ ਆਪਦੀ ਭੈਣ ਕੋਲ ਤੇ ਸਾਰੇ ਵੀਰ ਭੈਣਾਂ ਦਾ ਧੰਨਵਾਦ ਜੀ। ਹੁਣ ਆਪਾਂ ਗੁਰਦੁਆਰੇ।
ਫੈਸ਼ਨ ਇਹੀ ਹੈ ਹੁਣ। ਹਾਂ, ਸਮਾਂ ਤਾਂ ਹੁਣ ਸਾਰੇ ਇਹੀ ਲਾਉਣੇ ਆ। ਹੋਰ
ਉਧਰ ਆ ਖੇਡਦੇ ਜਵਾਕ।
ਬਣਦੇ ਆ।
ਲਾ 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 ਲਾ।
ਬੋਲਣ ਵਾਲਾ ਗੁੱਡਾ।
ਲਾ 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 ਲਾ।
ਉਹਦੀ ਭੈਣ ਨੂੰ ਭੁੱਖ ਲੱਗੀ ਆ, ਭੈਣ ਨੇ ਚੱਕਿਆ ਡੱਬਾ। ਮੱਖਣ। ਉਹ ਬੈਠੀ ਹੱਸਦੀ ਆ ਛੋਟੀ ਭੈਣ। ਆਹ ਇਹ ਮਸ਼ੀਨ ਆ ਬਿਨਾਂ ਇੰਜਣ ਤੋਂ।
हम मक्की की रोटी के सरसों का साग।
ਬਿਜਲੀ ਵਾਲੀ। ਆ ਪਲੱਗ ਲਾਇਆ ਲਵੇ ਇਹ ਬਿਜਲੀ।
यहीं बैठ के खाएंगे बाबू रोटी। पाला गरम गरम
ਲਿਆ ਕੇ ਦਿੱਤੀ ਹੈ ਜੀ ਸ- ਨਵੀਂ। ਤੇ ਇਹਦਾ ਰਿਮੋਟ ਬਹੁਤ ਪਿਆਰਾ, ਛੋਟਾ ਜਿਹਾ ਰਿਮੋਟ ਆ ਦਾ, ਜਮੀ ਹੌਲਾ। ਇਹ ਕਿੰਨਾ ਪਤਲਾ ਸਾਈਜ਼ ਆ ਰਿਮੋਟ ਦਾ, ਜਾਂ ਡੱਬੀ ਹੁੰਦੀ ਹੈ ਕੋਈ ਉਹਦੇ 'ਚ ਪਿਲਸਣ ਵਾਲੀ। ਉੱਧਰ ਜਬ ਜਿਹਨੇ ਖੇਡਦੇ ਨੇ ਇੱਕ ਦੂਜੇ ਸਰਾਣੇ ਮਾਰ ਮਾਰ।
ਚੱਲ ਰੋਟੀ ਖਾਈਏ।
ਭੈਣਾਂ ਪਿਆ ਇੱਕ ਦੂਜੇ ਨਾਲ ਪਿਆਰ ਲਾਡ ਕਰਦੀਆਂ ਨੇ ਨਿੱਕੀਆਂ ਜਿਹੀਆਂ। ਜਬ ਜੀ ਕੀ ਹੋ ਗਿਆ ਪੁੱਤ? ਦੀਦੀ ਦੀ ਲਾਡ ਪਿਆਰ ਕਰਦੀ ਆ। ਹੂੰ ਲੋ ਜਬ ਜੀ ਚੱਕ ਗਿਆ। ਆ ਸਾਡੀ ਛੋਟੀ ਜਿਹੀ ਕੁੜੀ ਮੇਰੀ ਭਾਣਜੀ, ਸ਼ਰਾਰਤ ਬਹੁਤ ਆ, ਬਹੁਤ ਸ਼ਰਾਰਤ ਕਰਦੀ ਆ, ਬਹੁਤ ਇੱਜ਼ਤ। ਅੰਦਰ ਮਧਾਣੀ ਰੱਖੀ ਹੋਈ ਆ ਲੱਸੀ ਲੁੱਸੀ ਰਿੜਕਣ ਨੂੰ। ਆ ਬੱਚਿਆਂ ਦਾ ਬੈਗ ਛੋਟਾ ਜਿਹਾ। ਇੱਜ਼ਤ ਬਹੁਤ ਕਰਦੇ ਨੇ। ਦੀ ਸੇਵਾ ਕਰ ਰਹੀ ਆ। ਜੁੱਤੀਆਂ ਪਾਤੀਆਂ ਪੈਰਾਂ 'ਚ। ਹੁਣ ਚਾਹੇ ਰੋਟੀ ਭੁੱਖ ਲੱਗਣ ਲੱਗ ਗਈ, ਕਹਿੰਦੇ ਚੱਲੇ ਆ ਰੋਟੀ ਖਾਣ, ਕਿਉਂਕਿ ਦੋ ਵੱਜਣ ਵਾਲੇ ਹੋ ਗਏ। ਮੰਮੀ ਪਿਆਜ਼ ਕੱਟ ਰਹੇ ਨੇ ਤੜਕੇ ਵਾਸਤੇ।
ਉਰੇ ਆ, ਮੈਂ ਲੈ ਕੇ ਦਵਾਂ। ਚੱਲ।
ਅੰਮੀ ਔਰ ਨਵੀਂ ਕੋਲੀ ਦੇ।
ਜਬ ਜੀ ਸਾਡੇ ਖੇਡਦੇ ਫਿਰਦੇ ਨੇ।
ਨਹੀਂ ਵੀ ਰਾਹ ਲੈ।
ਲਓ ਜੀ, ਖੁਰਚਣਾ ਮਿਲ ਗਿਆ। ਫੜਾਉਣ ਚੱਲੀ ਗੁੜੀਆ ਰਾਣੀ ਮੰਮੀ ਨੂੰ, ਉਹਦੀ ਮੰਮੀ ਨੇ ਫੜ ਲਿਆ, ਲੈ ਹੱਸਦੀ ਆ। ਬਣਾ ਲਿਆ ਭੈਣੇ ਸਾਗ?
ਹਾਂ, ਹਜੇ ਤਾਂ ਹੋਰ ਧੜਕਣਾ।
ਲਓ ਜੀ, ਇੱਧਰ ਭੈਣ ਬਣਾ ਰਹੀ ਮੱਕੀ ਦੀ ਰੋਟੀ, ਸਰ੍ਹੋਂ ਸਾਗ ਨੂੰ ਤੜਕਾ ਲਾ ਰਹੇ ਨੇ।
ਹਾਂ ਪੁੱਤ। ਇੱਕ ਉੱਤੇ ਕੁੱਟਣਾ। ਹੈ।
ਤੇ ਭੈਣ ਖੁਰਚਣਾ ਭੁੱਲ ਗਏ, ਹੁਣ ਖੁਰਚਣਾ ਲੈਣ ਚੱਲੇ ਨੇ।
ਇੱਕ ਮਿੰਟ ਖੜ ਜਾ ਸ਼ਿੰਦੇ। ਸਨੇ ਵੀਰ, ਉਹ ਟੋਕਰੀ ਚ ਮੰਮ- ਨਾਨੀ ਨੂੰ ਕੌਲੀ ਫੜਾਈ, ਛੋਟੀ ਜਿਹੀ ਕੌਲੀ ਪਈ ਆ, ਛੋਟੀ ਉਹ ਫੜਾਈ।
ਆਹ ਮੱਕੀ ਦੀ ਰੋਟੀ।
ਹੋ ਜੇ ਗੁੱਤ ਕਰਤੀ ਦੀ ਉਹਦੇ ਥੋੜੀ ਦੀ ਕਰੇਲਾ ਨੂੰ।
ਇੱਧਰ ਕੁੱਤਾਂ ਦੀਆਂ ਗੱਲਾਂ ਚੱਲਦੀਆਂ ਗੁੜੀਆ ਰਾਣੀ। ਇੱਧਰ ਆ ਛੋਟੀ ਜਿਹੀ ਗੁੜੀਆ ਰਾਣੀ ਰੋਟੀ ਖਾਂਦੀ ਆ।
ਉਹਦੀ ਗੱਲ।
ਨਹੀਂ, ਆ ਤਾਂ ਠੰਡੀ ਆ, ਰੋਟੀ ਗਰਮ ਆ।
ਸਾਗ ਲਾ
ਉਹਦੇ ਫਿਰ ਟੀਕਾ ਲੱਗੇ ਦੁਰੇ ਬਾਂਹ ਤੇ।
ਹਾਂ, ਸ਼ਰਾਰਤ ਨਹੀਂ ਕਰਨੀ ਚਾਹੀਦੀ, ਸੱਟ ਲਾ ਦਿੰਦੀ ਆ।
ਆ ਸਕੂਲ ਚ।
ਢਾਈ ਲੈ ਕੇ ਆਇਆ ਤੇ ਬੱਚੇ ਖੇਡਦੇ ਨੇ ਇਹਦਾ। ਇਹ ਬੋਲ ਕੇ ਮਤਲਬ ਆਪਣੇ ਗੱਲਾਂ ਬਾਤਾਂ ਕਰਦੇ, ਜਿਵੇਂ ਆਪਣੇ ਘਰੇ ਤੋਤਾ ਰੱਖਿਆ ਹੁੰਦਾ ਉਸ ਤਰ੍ਹਾਂ ਬੋਲਦਾ ਇਹ।
ਆ ਦੇਖੋ
ਇਹਦੇ ਵਿੱਚ ਮਾਈਕ ਆ, ਪਹਿਲਾਂ ਰਿਕਾਰਡਿੰਗ ਹੋਊ, ਫਿਰ ਇਹ ਬੋਲੂਗਾ।
ਸਾਡੇ ਆਇਆ ਬੂਟ ਪਾਉਣੀਆਂ।
ਜਿਵੇਂ ਵੀ ਗੱਲਾਂ ਕਰਦੇ ਆ, ਉਹੋ ਜਿਹੀਆਂ ਗੱਲਾਂ ਨਾਲ ਬਾਤਾਂ ਸੁਣਾਉਂਦਾ ਆਪਾਂ ਨੂੰ। ਜਿਹੜੀ ਆਪਾਂ ਇਹਨੂੰ ਗੱਲ ਸੁਣਾਵਾਂ, ਉਹੀ ਆਪਣੀ ਵਾਪਸੀ ਗੱਲ ਕਰਕੇ ਮੋੜਦਾ ਮਾਈਕ ਰਾਹੀਂ। ਬਹੁਤ ਵਧੀਆ ਚੀਜ਼ ਆ ਖਿਡੌਣਾ। ਚੁੱਪ ਕਰ ਗਈ।
ਕਿੱਥੇ ਵੱਜਿਆ ਉਹਦਾ ਹੈ? ਇਹ ਖੂਨ ਆ ਗਿਆ ਉਹਦੇ ਹੈ। ਇਹ ਬਲੈਕ ਤੋਂ ਭਿੱਜ ਗਈ ਤੇ ਖੂਨ ਨਾਲ ਸਾਡੇ ਸਕੂਲ 'ਚ ਇੱਕ ਡਾਕਟਰ ਸਾਡੇ ਸਕੂਲ 'ਚ ਇੱਕ ਡਾਕਟਰ ਰਹਿੰਦਾ ਸੀ, ਉਹਨੇ ਨਾ ਕਿਆ ਕੀਤਾ ਹੈ?
ਇਹ ਬਾਜੀ ਵਾਲੇ ਨੇ ਅੱਗੇ ਬੈਠੇ ਨੇ। ਹੈਲੋ।
ਹੈਲੋ। ਹੈਲੋ।
ਉੱਪਰ ਜਾ ਕੇ ਬਹਿ ਗਿਆ, ਉਹ ਫੇਰ ਉਤਰਿਆ ਨੀਚੇ। ਖੜੀ ਆ ਮੈਸਾਂ, ਧੁੱਪ ਬਹੁਤ ਵਧੀਆ ਨਿਕਲੀ ਆ ਪਿਆਰੀ। ਹਾਂ ਵੀ ਕੱਖ ਖਾ ਲਏ? ਹਜੇ ਟਾਈਮ ਨਹੀਂ ਹੋਇਆ ਹਨਾ, ਹਜੇ ਨਹੀਂ ਮਿਲਣੇ, ਕੋਈ ਢਾਈ ਵਜੇ ਪਾਉਣਗੇ ਕੱਖ। ਹੁਣ ਤਾਂ ਪਾਰਕ ਲਾਈ ਹੋਈ ਆ ਸਬਜ਼ੀਆਂ ਭਾਜੀਆਂ ਦੀ, ਵਿੱਚੇ ਮੇਥੇ ਲਾਏ ਨੇ, ਇੱਧਰ ਲਸਣ ਲਾਇਆ ਹੋਇਆ। ਬਹੁਤ ਵਧੀਆ ਹੋ ਗਿਆ ਬਾਗ ਸਭ, ਬਤਾਊਂ ਬਤੂੰ ਪਾਥੀਆਂ ਪੱਥੀਆਂ ਹੋਈਆਂ। ਉਹ ਆ ਖਾਲੀ ਆ। ਇੱਧਰ ਮੈਂ ਰੂੜੀ ਆ ਗੋਹੇ ਵਾਸਤੇ ਸੁੱਟਣ ਵਾਸਤੇ। ਵਿੱਚ ਉਹ ਛੋਟੇ ਬੂਟੇ ਲੱਗੇ ਹੋਏ ਨੇ।
ਆ ਬਰਾਂਡਾ ਜੀ ਮੈਸਾਂ ਨੂੰ। ਆਪਾਂ ਚੱਲੇ ਸੀਗੇ ਪਿੰਡ ਨੂੰ। ਜਬ ਜੀ ਸੁਮੇਰ ਵੀਰ ਜਿੱਦ ਕਰਦੇ, ਕਹਿੰਦੇ ਨਾਨੀ ਨਹੀਂ ਜਾਣਾ ਹੈਗਾ ਵੀ ਤੂੰ ਉਰੀ ਰਹਿ ਸਾਡੇ ਕੋਲ।
ਬਸ ਠੀਕ ਹੈ, ਰਾਤ ਰਾਤ ਰਹਿ ਜਾਣਗੇ।
ਨਹੀਂ ਜਦ ਤੱਕ ਇਹ ਕਮੀਆਂ ਨੂੰ ਜਦ ਤੱਕ ਰਹੋ।
ਉਹ ਖੜ ਜਾ ਪੁੱਤ, ਇਹ ਕਮਜ਼ੋਰ ਦਾ ਕੀ ਪਤਾ ਕਰ ਆਵੇ।
ਏਕਮ ਜੋਤ ਦੀ ਸਾਡੀ ਭਾਈ ਬੱਸ ਨਹੀਂ ਆਈ ਹੈਗੀ।
ਹੁਣ ਅਸੀਂ ਜਾਣਾ ਨਹੀਂ ਰੋਜ਼ ਦਾ ਸਾਨੂੰ। ਤੂੰ ਮੇਰੇ ਪੈਰ ਨਾ ਦੜੀ ਜੀ, ਮੈਂ ਧੁੱਪਾ ਸਿੱਟੂ ਅਗਲੇ ਨੰਬਰ।
ਬਹਿ ਜਾ।
ਭਾਣਜੀ ਜਿੱਦ ਕਰਦੇ, ਕਹਿੰਦੀ ਚੱਲ ਮੰਮੀ, ਉਹ ਕਹਿੰਦੀ ਨਾ ਨਾ ਜਾਣਾ ਦੀ।
ਮੈਂ ਤਾਂ ਕਹਾਂ
ਚੱਲ ਠੀਕ ਆ ਰਾਜੇ।
ਉਹ ਦੇਖੀ, ਮੈਂ ਚ- ਉਹ ਚੱਕ ਲੈ, ਉਹ ਚੱਕ ਲੈ ਮੈਂ
ਕੀ
ਹੂੰ ਹੂੰ
ਕਵਰ ਜੇ ਕਿੱਥੇ ਨੇ?
ਇਹਨੂੰ ਪਤਾ ਹੋਊਗਾ,
ਪਿੱਛੇ ਨੇ।
ਕਿੱਥੇ ਨੇ?
ਹਾਂ ਹੈਗੇ।
ਪਤਾ ਨਹੀਂ।
ਪਠਾਨ ਭੈਣੇ ਨੂੰ ਕੰਨਿਆ ਦੇ ਨੂੰ।
ਆ ਨਾ ਲੱਗੇ ਨੇ।
ਏਕਮ ਜੋਤ ਦੀ ਬੱਸ ਆ ਗਈ, ਅਸੀਂ ਉਡੀਕਦੇ ਸੀਗੇ,
ਉਹੀ ਆ ਰਾਜੇ।
ਉਹੀ ਆ।
ਹੁਣੇ ਆਈ ਆ ਸਕੂਲੋਂ।
ਆ ਜਾ, ਚੱਕੀ ਪਾ ਲਾ।
ਹਾਂ,
ਕੱਦਾ ਵਿਚਾਰੀ ਬੈਣ ਉਡੀਕਦੇ ਸੀ, ਹੁਣੇ ਬੈਨ ਲੰਘੀ ਆ।
ਜਾਓ ਇਹਨੇ ਮਿਲੋ, ਅਸੀਂ ਘੁਮਾ ਕੇ ਲਿਆਉਂਦੇ ਗੱਡੀ।
ਲਬੋ ਆ ਜਾ, ਆ ਜਾ ਫਿਰ।
ਉਹ ਜੀ ਖੜੇ ਗੱਲਾਂ ਕਰਦੇ ਨੇ ਏਕਮ ਜੋਤ ਨਾਲ। ਥੋੜ੍ਹਾ ਲੇਟ ਹੋ ਗਏ, ਮੈਂ ਕੱਦਾ ਬੱਸ ਉਡੀਕਦਾ ਸੀ, ਵਿਚਾਰੀ ਬੱਸ ਟਾਈਮ 'ਤੇ ਆਈ ਆ।
ਸਿੰਦੇ ਬੜਾ ਪਿਛਲਾ ਸੀ ਸਾਫ ਸਾਫ ਕਰੇਗਾ।
ਹੂੰ ਹੂੰ ਮੈਂ ਸਤਿ ਸ੍ਰੀ ਅਕਾਲ ਬੁਲਾਉਣ ਆਏ ਸਾਨੂੰ।
ਹਾਂ ਵੀ ਅੜੀ, ਕਿਵੇਂ ਆ? ਤੇਰੇ ਕੋ ਆ ਕੇ ਜਾਵਾਂਗੇ, ਅੱਜ ਲੇਟ ਹੋ ਗਏ, ਮੇਰਾ ਹੋ ਜਾਣਾ।
ਮੈਂ ਤਾਂ ਕਹਿੰਦੇ ਅਗਲੇ ਅਗਲੇ ਐਤਵਾਰ
ਹਾਂ, ਇਹਨੂੰ
ਹਾਂ ਕਿ ਪੱਕਾ ਪ੍ਰੋਮਿਸ।
ਪੱਕਾ ਪ੍ਰੋਮਿਸ।
ਮੁਰਗਾ ਕੱਢ ਲਈ ਆਪਣਾ ਤੂੰ ਉਹ ਹੈ ਕਾ ਮੁਰਗਾ ਯਾਦ ਆ ਤੈਨੂੰ? ਹਾਂ, ਤੈਨੂੰ ਕਿਹਾ ਸੀ ਤਾਂ ਵਾਅਦਾ ਲਾਇਆ ਸੀ ਮੈਨੂੰ।
ਮੈਂ ਪਤਾ ਕਰ ਲਿਆ।
ਤੈਂ ਕਿਹਾ ਸੀ ਬਸ ਇੱਧਰ ਇਹਨੇ ਕਿਹਾ ਸੀ ਮੈਨੂੰ ਉੱਥੇ ਜਿੱਦਾਂ ਆਇਆ ਸੀ ਬਲੋ, ਕਹਿੰਦਾ ਨੈਕਸਟ ਟਾਈਮ ਜਦ ਆਉਂਗਾ ਮੁਰਗਾ ਕੱਢ ਲਈ ਮੈਂ ਤੇਰਾ।
ਚੱਕ ਲਿਓ ਮੁਰਗਾ, ਪੈਸੇ ਦੇ ਦਿਓ ਜੀ। ਐਦਾਂ ਪ੍ਰੋਮਿਸ ਦਿੱਤਾ ਤੁਹਾਨੂੰ ਮੈਂ ਸਾਢੇ ਸੱਤ ਸੌ ਦਾ ਦਊਂਗਾ।
ਲੈ
ਆ ਰਹੇ ਸੀਗੇ, ਮੋਰ ਫਿਰਦਾ ਜੀ, ਉਹ ਭੱਜ ਗਿਆ।
ਤਾਂ ਗਿਆ।
ਹੋ ਗਏ ਕਰੋ ਹੀ ਕਰੋ, ਉਹ ਜਾਂਦਾ ਸਾਡਾ।
ਮੁਰਗਾ ਕਰ
ਰੋਡ ਬੰਦ ਸੀਗਾ, ਟਰੈਲੀ ਲਾਈ ਹੋਈ ਤੀ। ਮੈਂ ਚੱਲ ਹੁਣ ਇੱਧਰ ਨੂੰ ਕੱਢ ਲਈ ਗੱਡੀ, ਹੁਣ ਉਹ ਗਾਹਾਂ ਜਾ ਕੇ ਰੋਡ ਨੂੰ ਲੰਘ ਜਾਣਾ। ਇੱਧਰ ਬਾਪੂ ਜੀ ਖੜੇ ਆ ਗੇਟ 'ਚ।
ਦੇਖੀ ਨਹੀਂ
ਨਾ ਬਾਪੂ ਤਾਂ ਜਰਦੇ 'ਚ ਮਸਤ
ਸਰਦੇ ਜਮਾਤ ਤਾਂ।
ਹਰਮਨ ਹੱਸੇ, ਹਰਮਨ ਕਹਿੰਦਾ ਮਾਸੀ ਖਿੱਚਦੇ ਕੰਮ ਆ ਬਈ।
ਨਾ ਸੋਹਣਾ ਪੰਜਾਬ ਰੰਗਲਾ।
ਮੈਂ ਕਦੇ ਇੱਕਣ ਪੈਕ ਨੇ ਦਲਵੀਰ ਭੈਣ ਕਹਿੰਦੀ ਇੱਥੋਂ ਪੈਕ ਕਰਾ ਲਾ।
ਕਿਵੇਂ ਮੈਂ ਤਾਂ ਸਰੋਂ ਵਧੀਆ ਲਾਈ ਆ, ਕਣਕ ਕੁਣਕ
ਕਹਿੰਦਾ ਦਲਜੀਤ ਆਈ, ਇਹ ਬਿੰਦ- ਖੁਸ਼ੀ ਦਾ ਫੇਵਰੇਟ ਸ਼ਾਹੀ ਪਨੀਰ ਲੈ ਕੇ ਆਈ। ਪਹਿਲਾਂ ਤਾਂ ਮੈਂ ਮਨਾ ਕੀਤਾ, ਮੈਂ ਜੇ ਖੁਸ਼ੀ ਦੀ ਫੇਵਰੇਟ ਸਬਜ਼ੀ ਨਾ ਲਈ ਖੁਸ਼ੀ ਨੇ ਆਕੜਨਾ। ਮੈਂ ਭੈਣੇ ਤੂੰ ਪਲਾਸਟਿਕ 'ਚ ਪਾ ਦੇ, ਕਿਧਰੇ ਨਹੀਂ ਅੱਜ ਦਾ ਦਿਨ ਇਹ ਤੂੰ ਗੱਡੀ 'ਚ ਇਹਨੂੰ ਹਵਾ ਲਵਾ ਲਈ ਗਏ। ਮੈਂ ਠੀਕ ਆ।
ਆ ਬਤਾਊਂ ਦੇ ਬੇਲਾਂ
ਫਿਰ ਇੱਥੇ ਗੋਭੀ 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 ਵਾਲੇ ਸਾਰੇ ਪਕੌੜੇ ਤੇ ਖੁਸ਼ੀ ਚੋਰੀ ਤੋਂ ਸਾਡੀ ਕਲਿੱਪਾਂ ਬਣਾਉਣ ਲੱਗੀ।
ਲਓ ਵੀਰ ਕੱਢਦੇ ਨੇ, ਸਪਰੇਅ ਕਰਦੇ ਨੇ।
ਮੈਨੂੰ ਤਾਂ ਬਾਅਦ ਚੋਂ ਪਤਾ ਲੱਗਿਆ। ਮੈਂ ਖੁਸ਼ੀ ਅੱਛਾ
ਗੱਡੀ 'ਚ ਘਬਰਾਹਟ ਹੋ ਗਈ, ਆਉਣ ਲੱਗ ਗਈਆਂ ਵਿਚਾਰੀਆਂ ਉਲਟੀਆਂ।
ਕਹਿੰਦੀ ਇਹ ਮੈਂ
ਮੱਕੀ ਦੀ ਸਾਗ ਵਾਲਾ ਰੋਟੀ, ਲੱਸੀ ਰੱਜ ਕੇ ਖਾਧੀ।
ਦੇਖੋ ਨੀਚੇ ਲੱਸੀ ਪਈ ਆ, ਆਪਣੀ ਡੁੱਲ ਨਾ ਜਾਵੇ।
ਲਓ ਜੀ,
ਉਹ ਮੈਂ ਉੱਤੇ ਜਾਣਾ ਹੈ ਪਾਣੀ ਤੋਂ।
ਆ ਜਾ ਮਾਮੇ ਕੋਲ ਪੁੱਤ।
ਮੰਮੀ ਕੋਲ
ਵੋਟਰਾਂ ਦੇ ਕਿੰਨੀਆਂ ਸੋਹਣੀਆਂ ਨੇ ਇੱਧਰ।
ਅੱਗੇ ਬੈਠਣਾ।
ਆ ਲਵੇ ਗੁਰਦੁਆਰਾ ਜੀ।
ਸਾਡੇ ਲੱਸੀ ਉਹ ਆ, ਫਿਰ ਪਾਣੀ ਨਹੀਂ ਹੈਗਾ ਅੱਜ, ਮੈਂ ਲੱਸੀ ਨਹੀਂ ਦੇਣ ਲੱਗੀ ਆਪੇ ਤੋਂ।
ਬੇਬੇ ਉਲਟੀਆਂ ਠੀਕ ਹੋ ਗਈਆਂ, ਹੁਣ ਵਿਚਾਰੀ ਆ ਰਹੀ ਆ ਔਖੀ ਸੌਖੀ, ਹੁਣ ਬੈਠੂ ਗੱਡੀ 'ਚ। ਮੈਨੂੰ ਵੀ ਮਾਤਾ ਕਹਿੰਦੀ ਤੂੰ ਕੀ ਕਰਨਾ? ਮੈਂ ਮੈਂ ਪੁੱਛਣਾ ਵੀ ਘਬਰਾਹਟ ਕਿੰਨੀ ਕੁ ਹੋ ਗਈ ਮੰਮੀ, ਉਲਟੀਆਂ।
ਹਜੇ ਵੀ ਕੁਛ ਬਾਕੀ ਮਾਤਾ ਆਉਂਦੀਆਂ ਨੇ।
ਹੁਣ ਫੇਰ ਆਉਣ ਦੀ ਤਿਆਰੀ ਤੇ ਉਲਟੀਆਂ।
ਮਾਤਾ
ਰਹਿਣਾ ਨੇ।
ਰਹਿ ਗਿਆ ਸੀ ਪ੍ਰੋਗਰਾਮ, ਮਾਤਾ ਤੁਰ ਕੇ ਉੱਥੋਂ ਇੱਥੇ ਤੱਕ ਆ ਗਈ।
ਹਮ।
ਮੈਂ ਕਿਹਾ ਚੱਲ ਐਕਸਪ੍ਰੈਸ਼ਨ ਨੋਟ ਕਰਦੀ ਆ, ਮਾਤਾ ਫੇਰ ਉੱਤੇ ਨੂੰ ਢਿੱਲੀ ਜੀ ਹੋ
ਸੰਤਰਾ।
ਕਿੰਨਾ ਮਿੱਠਾ ਹੈ?
ਉਹ
ਹੈਂ,
ਉਹ ਚਲਾ।
ਕਾਲਾ ਮਿੱਠਾ ਹੈ। ਪਹਾੜੀ ਤਾਂ ਚੱਲੀ ਨਹੀਂ ਗਈ। ਲੈ ਭਾਈ ਮੂੰਹ ਚ ਨਾ ਆਪਦੇ ਆ ਕਿੰਨੂ ਨੂੰ।
ਉਹ ਟਰਾਲਾ ਹੈ।
ਉਹ ਜੀ ਆਪਾਂ ਪਹੁੰਚ ਗਏ ਖੰਨੇ, ਹੁਣ ਚੱਲੇ ਹਾਂ ਪਿੰਡ ਨੂੰ ਸਿੱਧਾ। ਹਨਾ ਵੀ ਜਬ ਜੀ।
ਹਾਂਜੀ।
ਤੇ ਮੋੜ ਤੇ ਦੱਸ ਦਿਆ ਕਰ ਬਾਅਦ ਚ ਕਰ ਉੱਥੇ ਮੈਂ ਪਰਲੀ ਸਾਈਡ ਗੱਡੀ ਨਹੀਂ ਦੇਖੀ ਹੈਗੀ।
ਲਓ ਜੀ, ਬੱਕਰੀ ਵਾਲੇ ਜਾ ਰਹੇ ਹਾਂ ਆਪਾਂ ਪਿੰਡ ਲੈ ਪਹੁੰਚਣਾ, ਕਹਿੰਦਾ ਇੱਧਰ ਨੂੰ ਲੰਘ ਜਾਓ ਵੀਰ।
ਦੇਖੀ।
ਉਹ ਫੌਜੀ ਵੀ ਸਾਈਕਲ ਤੇ ਆਉਂਦੇ ਇੱਧਰ।
ਇਹ ਪਿੰਡ ਆਪਣਾ
ਉਹ ਉਹਦੇ ਮੋਟਰ ਇੱਕ ਖੜਾ ਕਰ।
ਪੰਜ ਪੱਚੀ ਦੇ ਪਹੁੰਚ ਗਏ। ਦਿਨ ਛਿਪਣ ਲੱਗ ਗਿਆ, ਧੁੰਦ ਵੀ ਪੈਣ ਲੱਗ ਗਈ।
ਉਹ ਵਾਈਟ ਵਾਲਾ ਘਰ ਆ।
ਲਓ ਜੀ, ਆਪਾਂ ਪਿੰਡ ਪਹੁੰਚ ਗਏ, ਸਾਹਮਣੇ ਆ ਗਿਆ ਘਰ। ਲਓ ਜੀ, ਲਾਇਨਕਾਰ ਜੀ ਆ ਗਏ। ਹੁਣ ਆਪਾਂ ਆਪਦੇ ਘਰ ਨੂੰ ਅੰਦਰ ਵੜਨ ਲੱਗੇ ਤੇ।
ਨਹੀਂ। ਪਿਓ ਕੁੜੀ ਨੂੰ ਲੈ ਜਾ। ਆ ਜਾ, ਕੋਈ ਨਾ, ਚੁੱਪ ਕਰ ਗਿਆ। ਉਹ ਤੇਰੇ ਤਾਂ ਪਾਪੇ ਨੇ ਅੰਮ੍ਰਿਤ ਛਕ ਲਿਆ ਹੈ। ਹਾਂ, ਨਹੀਂ ਛਕਿਆ, ਉਹ ਵੀ ਬਿਲਟ ਪਾਈ ਹੈ। ਹਾਂ, ਦੂਆ ਕਿੱਥੇ ਆੜੀ ਮੇਰਾ? ਖੁਸ਼।
ਹੂੰ? ਉਹ ਨਹੀਂ ਖਵਾਇਆ ਕੁਛ ਉਹਨੇ।
ਚੱਲ
ਬਰਫੀ।
ਲੈ,
ਹੋਰ ਤੂੰ ਦੱਸ ਤਾਂ ਦੇ।
ਗੁਲਾਬ ਜਾਮਣ ਵੀ ਹੋ ਹੋ ਲੈ।
ਹੋਰ ਕੀ ਸੀ? ਹੋਰ ਵੀ ਦੋ ਚੀਜ਼ਾਂ ਸੀ। ਹਾਂ, ਇੱਕ ਹੋਰ ਸੀ ਚਾਹ ਚ ਡੁਬੋ ਕੇ ਖਾਣ ਵਾਲੇ।
ਪਰ ਮੈਨੂੰ ਤਾਂ ਲੈ ਕੇ ਨਹੀਂ ਆਇਆ ਤੇ।
ਤੇ ਉਹ ਹੋਰ ਵੀ ਸੀ। ਆਦੇ ਆਪਾਂ ਕੀ ਲੈ ਕੇ ਆਏ ਆ ਵੀ ਦੱਸ ਦੇ।
ਮੈਨੂੰ ਤਾਂ ਲੈ ਕੇ ਨਹੀਂ ਆਇਆ।
ਇਹ ਚ ਕੀ ਹੈ ਡੋਲੂ ਚ?
ਇਹਦੇ ਵਿੱਚ ਆ ਲੱਸੀ।
ਲੱਸੀ।
ਦੇਖੀ ਲਿਆ, ਮੈਨੂੰ ਦੇ ਦੋ।
ਨਹੀਂ,
ਹਾਂ, ਕੁਝ ਵੀ ਨਹੀਂ ਜਾਇਆ ਉਧਰ ਹੈਂ।
ਲੈ, ਪੰਜਾਹ ਰੁਪਏ ਦਾ ਦੇ ਦੇ ਪਕੌੜੀਆਂ ਖਾ ਪਕਾ ਮੈਂ।
ਪੰਜਾਹ ਰੁਪਏ ਦੀ ਗੱਡੀ ਲੈ ਕੇ ਆਪਦਾ ਮੌਜ ਨਾਲ ਬਹਿ ਗਏ ਵਿੱਚ। ਝਾਟੀ ਤੂੰ ਐ ਲੈਣੀ ਹੈ ਕਿ ਮੈਂ ਲੈਣੀ ਹੈ?
ਅਸੀਂ ਨੇ ਲੈਣੀ ਆ।
ਹੁਣ
ਪਿਆ ਪਿਆ ਕੁੜੀ ਨੂੰ ਲਾ ਜਾ, ਤੁਸੀਂ ਜਾ। ਹਾਂ,
ਕਹਿੰਦਾ ਨਾ ਥੋੜੇ ਦਿਨ ਤੱਕ ਆਵਾਂਗੇ ਫੇਰ।
ਥੋੜੇ ਦਿਨ ਤੱਕ।
ਦੀਪ ਆ ਜਾ ਤੂੰ, ਇਹ ਆਪੇ ਆਪ ਆਪਦੇ ਪਕਾਊਗੀ, ਖਾਊਗੀ।